Waheguru ji ਕਾ khalsa, waheguru ਜੀ ਕੀ ਫਤਿਹ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਚੱਲ ਰਹੀ ਲੜੀਵਾਰ ਕਥਾ ਵਿਚਾਰ, ਸਰਲ ਵਿਚਾਰ ਦਾ ਆਪ ਜੀ ਨਿੱਘ ਮਾਣ ਰਹੇ ਹੋ। ਸਤਿਗੁਰੂ ਕਿਰਪਾ ਕਰ ਰਹੇ ਹਨ। ਪਾਵਨ ਅੰਗ 856 ਤੇ ਭਗਤ ਬਾਣੀ ਰਾਹੀਂ ਸਤਿਗੁਰੂ ਨਿਹਾਲ ਕਰ ਰਹੇ ਹਨ। ਭਗਤ ਕਬੀਰ ਸਾਹਿਬ ਜੀ ਦਾ ਅੱਠਵਾਂ ਸ਼ਬਦ ਪ੍ਰਾਰੰਭ ਹੋ ਰਿਹਾ ਹੈ। ਸੋ ਇੱਕ ਕੋਈ ਰਿੱਧੀਆਂ ਸਿੱਧੀਆਂ ਦੀ ਪ੍ਰਾਪਤੀ ਵਾਲਾ ਜੋਗੀ ਕਾਸ਼ੀ ਵਿੱਚ ਆਇਆ। ਉਸਨੇ ਭੂਤ ਪ੍ਰੇਤ ਵਸ ਕੀਤੇ ਹੋਏ ਸਨ, ਜੋ ਭੂਤਾਂ ਪ੍ਰੇਤਾਂ ਨੂੰ ਅਧੀਨ ਕਰਕੇ ਉਹਨਾਂ ਦੇ ਬਲ ਨਾਲ, ਭਾਵ ਭੂਤਾਂ ਪ੍ਰੇਤਾਂ ਤੋਂ ਆਪਣੀ ਚੌਂਕੀ ਚੁਕਾ ਕੇ ਧਰਤੀ ਤੋਂ ਉੱਚਾ ਬਿਨਾਂ ਆਸਰੇ ਕਿੰਨਾ ਕਿੰਨਾ ਸਮਾਂ ਚੌਂਕੀ ਉੱਪਰ ਬੈਠ ਕੇ ਲੋਕਾਂ ਤੋਂ ਆਪਣੀ ਪੂਜਾ ਕਰਵਾਉਂਦਾ ਸੀ। ਜੋਗੀ ਸਾਰੀ ਕਾਸ਼ੀ ਵਿੱਚ ਮਸ਼ਹੂਰ ਹੋ ਗਿਆ। ਕਿਸੇ ਨੇ ਭਗਤ ਕਬੀਰ ਸਾਹਿਬ ਜੀ ਦੇ ਕੋਲ ਆ ਕੇ ਕਿਹਾ ਕਿ ਤੈਨੂੰ ਭਗਤੀ ਕਰਦੇ ਨੂੰ ਇੰਨਾ ਸਮਾਂ ਹੋ ਗਿਆ, ਤੇਰੀ ਕਦੇ ਵੀ ਚੌਂਕੀ ਬਿਨਾਂ ਆਸਰੇ ਤੋਂ ਨਹੀਂ ਖੜੀ, ਇਸ ਲਈ ਚੱਲ ਤੂੰ ਜੋਗੀ ਦੇ ਦਰਸ਼ਨ ਕਰਕੇ ਆ। ਭਗਤ ਕਬੀਰ ਸਾਹਿਬ ਜੀ ਕਹਿਣ ਲੱਗੇ ਕਿ ਹੇ ਪੁਰਖਾ, ਅਸੀਂ ਇੱਥੇ ਹੀ ਠੀਕ ਹਾਂ, ਸਾਨੂੰ ਉਸ ਦੇ ਦਰਸ਼ਨ ਕਰਨ ਦੀ ਕੋਈ ਲੋੜ ਨਹੀਂ। ਜਦ ਵਾਰ-ਵਾਰ ਉਸਨੇ ਭਗਤ ਕਬੀਰ ਸਾਹਿਬ ਜੀ ਨੂੰ ਕਿਹਾ ਤਾਂ ਭਗਤ ਕਬੀਰ ਸਾਹਿਬ ਜੀ ਉਸ ਜੋਗੀ ਵੱਲ ਨੂੰ ਚੱਲ ਪਏ। ਜਦ ਕਬੀਰ ਜੀ ਉਸ ਦੇ ਨਜ਼ਦੀਕ ਪਹੁੰਚੇ ਤਾਂ ਭੂਤ ਕਬੀਰ ਤੋਂ ਡਰਦੇ ਚੌਂਕੀ ਸੁੱਟ ਕੇ ਦੌੜ ਗਏ, ਕਿਉਂਕਿ ਨਾਮ ਜਪਣ ਵਾਲੇ ਪੁਰਖ ਦੇ ਨੇੜੇ ਆਉਣ ਕਰਕੇ ਇਹਨਾਂ ਨੂੰ ਸੇਕ ਲੱਗਣਾ ਸ਼ੁਰੂ ਹੋ ਜਾਂਦਾ ਹੈ। ਜਦ ਚੌਂਕੀ ਥੱਲੇ ਡਿੱਗੀ ਤਾਂ ਜੋਗੀ ਦੇ ਗੋਡੇ ਗਿੱਟੇ ਰਗੜੇ ਗਏ। ਉਸ ਵੇਲੇ ਭਗਤ ਕਬੀਰ ਸਾਹਿਬ ਜੀ ਨੇ ਉਸ ਨੂੰ ਸ੍ਰੇਸ਼ਟ ਸਿੱਖਿਆ ਦਿੰਦਿਆਂ ਇਹ ਪਾਵਨ ਸ਼ਬਦ ਉਚਾਰਨ ਕੀਤਾ। ਬਿਲਾਵਲ ਡੰਡਾ ਮੁੰਦਰਾ ਖਿੰਥਾ ਆਧਾਰੀ, ਭਰਮ ਕੈ ਭਾਇ ਭਵੈ ਭੇਖ ਧਾਰੀ। ਹੇ ਭਾਈ, ਜੋਗੀ ਬਣ ਕੇ ਹੱਥ ਵਿੱਚ ਡੰਡਾ, ਕੰਨਾਂ ਵਿੱਚ ਮੁੰਦਰਾ, ਗਲ ਵਿੱਚ ਖਿੰਥਾ ਖੱਫਣੀ ਤੇ ਆਧਾਰੀ ਝੋਲੀ ਇਤਿਆਦਿਕ ਧਾਰਨ ਕੀਤਾ ਹੋਇਆ ਹੈ। ਤੂੰ ਭਰਮ ਦੇ ਭਾਏ ਅਨੁਸਾਰ ਹੋ ਕੇ ਤੇ ਭੇਖਧਾਰੀ ਲਿਬਾਸ ਧਾਰਨ ਕਰਕੇ ਥਾਂ ਥਾਂ ਭਵੈ ਪਾਉਂਦਾ ਫਿਰਦਾ ਹੈ। ਵਾਹੇ ਭੇਖਧਾਰੀ ਲਿਬਾਸ ਧਾਰਨ ਵਾਲੇ ਜੋਗੀ, ਤੂੰ ਭਰਮ ਦੇ ਅਨੁਸਾਰ ਹੋ ਕੇ ਥਾਂ ਥਾਂ ਭਟਕਦਾ ਭੌਂਦਾ ਫਿਰਦਾ। ਆਸਨ ਪਵਨ ਦੂਰ ਕਰ ਬਵਰੇ, ਛੋਡ ਕਪਟ ਨਿਤ ਹਰ ਭਜ ਬਵਰੇ ਰਹਾਉ। ਹੇ ਬਵਰੇ ਤੋਂ ਭਾਵ ਝੱਲੇ ਪੁਰਖਾ, ਜਿਹੜਾ ਤੂੰ ਪ੍ਰੇਤਾਂ ਤੋਂ ਚੌਂਕੀ ਚੁਕਾ ਕੇ ਪਵਨ ਹਵਾ ਵਿੱਚ ਆਸਨ ਲਾਉਂਦਾ ਹੈ, ਇਸ ਨੂੰ ਪਰੇ ਕਰ, ਭਾਵ ਪਵਨ ਭੂਤਾਂ ਦੇ ਆਸਨ ਵਾ ਆਸਨ ਤੇ ਪਵਨ ਪ੍ਰਾਣਾਯਾਮ ਨੂੰ ਦੂਰ ਕਰ।
ਹੇ ਬਵਰੇ, ਝੱਲੇ ਪੁਰਖਾ ਜੋਗੀ ਬਣ ਕੇ ਲੋਕਾਂ ਨੂੰ ਠੱਗਣ ਵਾਸਤੇ ਕਪਟ ਛਲ ਵਾਲਾ ਸੁਭਾਅ ਤਿਆਗ ਦੇਣਾ ਕਰ ਅਤੇ ਹਮੇਸ਼ਾ ਪਰਮੇਸ਼ਰ ਦਾ ਭਜ ਸਿਮਰਨ ਕਰ। ਰਹਾਉ। ਵਿਸਰਾਮ ਦੇ ਕੇ ਭਗਤ ਜੀ ਕਿਰਪਾ ਕਰਦੇ ਆ। ਜਿਹ ਤੂੰ ਜਾਚਹਿ ਸੋ ਤ੍ਰਿਭਵਨ ਭੋਗੀ, ਕਹਿ ਕਬੀਰ ਕੇਸਉ ਜਗ ਜੋਗੀ। ਹੇ ਜੋਗੀ, ਜਿਸ ਮਾਇਆ ਨੂੰ ਤੂੰ ਲੋਕਾਂ ਕੋਲੋਂ ਜਾਚੈ ਮੰਗਦਾ ਫਿਰਦਾ, ਉਹ ਮਾਇਆ ਤ੍ਰਿਭਵਨ ਤਿੰਨੇ ਭਵਨਾਂ ਦੀ ਭੋਗੀ ਚਗਲੀ ਮਾਣੀ ਹੋਈ ਹੈ। ਚਗਲ ਸਗਲ ਭੂ ਭਾਲ ਕੀ, ਵੇ ਵਿਰਾਗ ਸ਼ਤਕ ਦੇ ਬੋਲਿਆ ਵਾ ਤਿੰਨੇ ਭਵਨਾਂ ਨੂੰ ਭੋਗੀ ਭੋਗਣ ਵਾਲੀ ਹੈ, ਵਾ ਤਿੰਨੇ ਭਵਨਾਂ ਨੂੰ ਭੋਗੀ ਸਰਪਨੀ ਵਤ ਨਾਸ਼ ਡਸਣ ਵਾਲੀ ਆ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਕਿ ਹੇ ਜੋਗੀ, ਜੋ ਕੇਸਵ ਭਾਵ ਕੇਸਵ ਪਰਮੇਸ਼ਰ ਸਾਰੇ ਜਗਤ ਸੰਸਾਰ ਵਿੱਚ ਜੁੜ ਰਿਹਾ, ਜੋਗੀ ਜੁੜ ਰਿਹਾ, ਤੂੰ ਉਸ ਨਾਲ ਜੁੜਨਾ ਕਰ, ਭਾਵ ਤੂੰ ਉਸ ਦਾ ਸਿਮਰਨ ਕਰ। ਬਿਲਾਵਲ। ਭਗਤ ਕਬੀਰ ਸਾਹਿਬ ਜੀ ਮਾਇਆ ਤੋਂ ਬਚਣ ਵਾਸਤੇ ਪਰਮੇਸ਼ਰ ਦੇ ਸਨਮੁਖ ਬੇਨਤੀ ਕਰਦੇ ਆ। ਇਨ ਮਾਇਆ ਜਗਦੀਸ਼ ਗੁਸਾਈ, ਤੁਮਰੇ ਚਰਨ ਬਿਸਾਰੇ। ਹੇ ਜਗਤ ਦੇ ਗੁਸਾਈ ਮਾਲਕ ਤੇ ਜਗਤ ਦੇ ਈਸ਼ਵਰ ਪਰਮੇਸ਼ਰ, ਇਸ ਮਾਇਆ ਨੇ ਤੇਰੇ ਚਰਨ ਭੁਲਾ ਦਿੱਤੇ ਆ। ਵਾ ਇਸ ਮਾਇਆ ਵਿੱਚ ਲੱਗ ਕੇ ਅਸਾਂ ਜੀਵਾਂ ਨੇ ਤੇਰੇ ਚਰਨਾਂ ਕਮਲਾਂ ਦਾ ਧਿਆਨ ਕਰਨਾ ਭੁਲਾ ਦਿੱਤਾ ਹੈ। ਕਿੰਚਿਤ ਪ੍ਰੀਤ ਨ ਉਪਜੈ ਜਨ ਕੋ, ਜਨ ਕਹਾ ਕਰਹਿ ਬੇਚਾਰੇ। ਰਹਾਉ। ਹੇ ਪਰਮੇਸ਼ਰ, ਸਾਡੇ ਜਨ ਦਾਸਾਂ ਦੇ ਹਿਰਦੇ ਵਿੱਚ ਕਿੰਚਿਤ ਥੋੜ੍ਹੇ ਮਾਤਰ ਵੀ ਇਹ ਮਾਇਆ ਤੇਰੇ ਚਰਨਾਂ ਦੀ ਪ੍ਰੀਤੀ ਲਗਨ ਉਪਜੈ ਪੈਦਾ ਨਹੀਂ ਹੋਣ ਦਿੰਦੀ। ਇਸ ਲਈ ਅਸੀਂ ਬੇਚਾਰੇ ਦੀਨ ਦਾਸ ਇਸ ਤੋਂ ਬਚਣ ਵਾਸਤੇ ਆਪਣੇ ਆਪ ਕੀ ਉਪਾਅ ਕਰ ਸਕਦੇ ਹਾਂ? ਭਾਵ ਕੋਈ ਉਪਾਅ ਨਹੀਂ ਕਰ ਸਕਦੇ। ਰਹਾਉ। ਧ੍ਰਿਗ ਤਨ ਧ੍ਰਿਗ ਧਨ ਧ੍ਰਿਗ ਇਹ ਮਾਇਆ, ਧ੍ਰਿਗ ਧ੍ਰਿਗ ਮਤ ਬੁੱਧ ਫੰਨੀ। ਹੇ ਪਰਮੇਸ਼ਰ, ਤੇਰੀ ਪ੍ਰੀਤੀ ਤੋਂ ਬਗੈਰ ਇਸ ਸਥੂਲ ਤਨ ਸਰੀਰ ਨੂੰ ਧ੍ਰਿਗ ਧਿਰਕਾਰ ਹੈ। 100 ਵਾਰੀ ਕਿਸੇ ਨੂੰ ਫਿੱਟੇ ਮੂੰਹ ਕਹੋ, ਇੱਕ ਲਾਹਨਤ ਬਣਦੀ ਹੈ। 100 ਲਾਹਨਤਾਂ ਕਿਸੇ ਨੂੰ ਪਾਓ ਤੇ ਇੱਕ ਧਿਰਕਾਰ ਬਣਦੀ, ਇੱਕ ਧ੍ਰਿਗ ਬਣਦੀ ਹੈ। ਮਹਾਰਾਜ ਕਹਿੰਦੇ ਤੈਨੂੰ ਧਿਰਕਾਰ ਹੈ ਵਾ ਜਿਹੜਾ ਸਰੀਰ ਇਸ ਮਾਇਆ ਨੂੰ ਇਕੱਤਰ ਕਰਨ ਵਿੱਚ ਲੱਗਿਆ ਹੋਇਆ ਉਸ ਨੂੰ ਧਿਰਕਾਰ ਹੈ। ਜੋ ਧਨ ਦੌਲਤ ਤੇਰੀ ਪ੍ਰਾਪਤੀ ਵਾਲੀ ਸੰਗਤ ਤੋਂ ਬੇਮੁਖ ਕਰਕੇ ਹੰਕਾਰ ਵਿੱਚ ਪਾ ਦਿੰਦੀ ਹੈ, ਉਸ ਨੂੰ ਵੀ ਧ੍ਰਿਗ ਧਿਰਕਾਰ ਹੈ। ਇਸ ਜੜ ਚੇਤਨ ਰੂਪ ਵਾ ਛਲ ਰੂਪੀ ਮਾਇਆ ਨੂੰ ਵੀ ਧਿਰਕਾਰ ਹੈ, ਜੋ ਸੰਸਾਰਕ ਬੁੱਧ ਫੰਨੀ ਨਫੇ ਵਾਲੀ ਸਮਝੀ ਹੋਈ ਆ, ਉਸ ਨੂੰ ਧਿਰਕਾਰ ਹੈ। ਤੇ ਬਹੁਤੀ ਮਤ ਅਕਲ ਵਾਲਾ ਉਹ ਪੁਰਖ ਵੀ ਧਿਰਕਾਰ ਯੋਗ ਆ। ਵਾ ਇਸ ਮਾਇਆ ਵਿੱਚ ਲੱਗ ਕੇ ਸਾਰੀ ਦੁਨੀਆ ਫੰਨੀ ਫਨਾਹ ਰੂਪ ਹੋ ਚੁੱਕੀ ਆ।
ਇਸ ਮਾਇਆ ਕੋ ਦ੍ਰਿੜ ਕਰ ਰਾਖੋ, ਬਾਂਧੇ ਆਪ ਬਚਨੀ। ਹੇ ਪਰਮੇਸ਼ਰ, ਇਸ ਮਾਇਆ ਨੂੰ ਆਪ ਹੀ ਦ੍ਰਿੜ ਪੱਕੀ ਕਰਕੇ ਰੱਖਣਾ ਕਰ, ਭਾਵ ਇਸ ਨੂੰ ਤੂੰ ਆਪ ਹੀ ਕਿਰਪਾ ਕਰਕੇ ਸੰਭਾਲ ਕੇ ਰੱਖਣਾ ਕਰ, ਜੋ ਸਾਡੀ ਤਰਫ ਨਾ ਆਵੇ, ਕਿਉਂਕਿ ਆਪ ਜੀ ਦੇ ਬਚਨੀ ਬਚਨਾਂ ਅਨੁਸਾਰ ਭਾਵ ਹੁਕਮ ਅਨੁਸਾਰ ਹੀ ਜੀਵਾਂ ਨੂੰ ਮੋਹ ਰੂਪੀ ਸੰਗਲਾਂ ਨਾਲ ਬੰਨ੍ਹਣਾ ਕਰਦੀ ਆ। ਅਥਵਾ ਹੇ ਪਰਮੇਸ਼ਰ, ਅਸੀਂ ਜੀਵ ਇਸ ਮਾਇਆ ਨੂੰ ਦ੍ਰਿੜ ਭਾਵ ਸਾਂਭ ਸਾਂਭ ਕੇ ਰੱਖਦੇ ਹਾਂ। ਅਸੀਂ ਮਾਤਾ ਦੇ ਗਰਭ ਵਿੱਚ ਕੀਤੇ ਆਪਣੇ ਬਚਨੀ ਬਚਨਾਂ ਅਨੁਸਾਰ ਕਿ ਨਾਮ ਜਪਾਂਗੇ, ਦਸਵੰਧ ਕੱਢਾਂਗੇ, ਬੰਨੇ ਗਏ ਹਾਂ। ਵਾ ਇਸ ਮਾਇਆ ਤੋਂ ਬਚਨੀ ਬਚਣਾ ਭਾਵ ਮੁਕਤ ਮੋਹ ਇਸ ਵਿੱਚ ਆਪ ਹੀ ਬੱਝ ਗਏ ਆ। ਕਿਆ ਖੇਤੀ ਕਿਆ ਲੇਵਾ ਦੇਈ, ਪਰਪੰਚ ਝੂਠ ਗੁਮਾਨਾ। ਕੀ ਖੇਤੀ ਪੈਲੀ ਕਰ ਲਈ, ਕੀ ਵਪਾਰ ਕਰਕੇ ਲੇਵਾ ਦੇਈ ਲੈਣ ਦੇਣ ਕਰ ਲਿਆ, ਭਾਵ ਇਹ ਸਭ ਨਾਸ਼ ਰੂਪ ਆ। ਇਸ ਕਰਕੇ ਇਸ ਪਰਪੰਚ ਜਗਤ ਦਾ ਗੁਮਾਨਾ ਹੰਕਾਰ ਕਰਨਾ ਝੂਠ ਮਿੱਥਿਆ ਵਾ। ਕਹਿ ਕਬੀਰ ਤੇ ਅੰਤ ਬਿਗੂਤੇ, ਆਇਆ ਕਾਲ ਨਿਦਾਨਾ। ਸੋ ਨਿਦਾਨਾ ਪੋਲਾ ਬੋਲਣਾ, ਦੱਦੇ ਵਾਲਾ ਦੱਦਾ ਲੱਗਾ ਹੈ, ਧੱਦਾ ਨਿਧਾਨਾ ਨਹੀਂ ਕਹਿ ਜਾਣਾ। ਭਗਤ ਕਬੀਰ ਸਾਹਿਬ ਜੀ ਕਹਿ ਕਥਨ ਕਰਦੇ ਆ ਕਿ ਜਿਹੜੇ ਪੁਰਖ ਸੰਸਾਰਕ ਵਿਵਹਾਰਾਂ ਵਾ ਮਾਇਆ ਇਕੱਤਰ ਕਰਨ ਵਿੱਚ ਲੱਗੇ ਆ, ਉਹ ਪੁਰਖ ਅੰਤ ਅਖੀਰ ਦੇ ਸਮੇਂ ਬਿਗੂਤੇ ਖਰਾਬ ਹੁੰਦੇ ਆ। ਪਰ ਜਦੋਂ ਨਿਦਾਨਾ ਮੂਰਖਾਂ ਦਾ ਕਾਲ ਮੌਤ ਦਾ ਸਮਾਂ ਅੰਤ ਸਮਾਂ ਆ ਜਾਂਦਾ ਵਾ, ਜਦ ਨਿਦਾਨਾ ਅੰਤ ਨੂੰ ਕਾਲ ਜਮਕਾਲ ਆਇਆ ਹੁੰਦਾ ਹੈ। ਸੋ ਅਗਲਾ ਜੋ ਦਸਵਾਂ ਸ਼ਬਦ ਪ੍ਰਾਰੰਭ ਕਰ ਰਹੇ ਆ, ਇਹ ਕਿਸੇ ਨੇ ਭਗਤ ਕਬੀਰ ਸਾਹਿਬ ਜੀ ਨੂੰ ਪੁੱਛਿਆ ਕਿ ਪਰਮੇਸ਼ਰ ਦਾ ਸਿਮਰਨ ਭਜਨ ਕਿਸ ਪ੍ਰਕਾਰ ਕਰਨਾ ਚਾਹੀਦਾ। ਸੋ ਅਗਲੇ ਆਪਣੇ ਬਿਲਾਵਲ ਰਾਗ ਦੇ ਅੰਦਰ ਦਸਵੇਂ ਸ਼ਬਦ ਰਾਹੀਂ ਦੱਸ ਰਹੇ ਆ। ਬਿਲਾਵਲ ਸਰੀਰ ਸਰੋਵਰ ਭੀਤਰੇ ਆਛੈ ਕਮਲ ਅਨੂਪ। ਹੇ ਭਾਈ, ਇਸ ਸਰੀਰ ਸਥੂਲ ਤਨ ਰੂਪੀ ਸਰੋਵਰ ਤਲਾਅ ਭੀਤਰੇ ਵਿੱਚ ਉਸ ਪਰਮੇਸ਼ਰ ਦਾ ਚੇਤਨ ਸੱਤਾ ਰੂਪ ਪਾਣੀ ਹੈ, ਜੋ ਪਰਮੇਸ਼ਰ ਆਸ਼ਾ ਦਾ ਸੁੰਦਰ ਸਰੂਪ ਕਮਲ ਦੀ ਨਿਆਈ ਨਿਰਲੇਪ ਅਤੇ ਅਨੂਪ ਉਪਮਾ ਤੋਂ ਰਹਿਤ ਹੈ। ਪਰਮ ਜੋਤ ਪੁਰਖੋਤਮੋ ਜਾ ਕੈ ਰੇਖ ਨ ਰੂਪ। ਉਹ ਪਰਮੇਸ਼ਰ ਪਰਮ ਵੱਡੀ ਜੋਤ ਜੋਤੀ ਵਾਲਾ ਭਾਵ ਪ੍ਰਕਾਸ਼ ਵਾਲਾ ਤੇ ਪੁਰਖੋਤਮੋ ਸਾਰਿਆਂ ਪੁਰਖਾਂ ਤੋਂ ਸ੍ਰੇਸ਼ਟ ਹੈ, ਜਿਸ ਪਰਮੇਸ਼ਰ ਦੇ ਨਿਰਗੁਣ ਸਰੂਪ ਦੀ ਨਾ ਕੋਈ ਰੇਖ ਲਕੀਰ ਅਤੇ ਨਾ ਹੀ ਕੋਈ ਰੂਪ ਸਰੂਪ ਹੈ। ਰੇ ਮਨ ਹਰ ਭਜ ਭਰਮ ਤਜੋ, ਰੇ ਮਨ ਹਰ ਭਜ ਭਰਮ ਤਜੋ, ਜਗ ਜੀਵਨ ਰਾਮ ਰਹਾਉ। ਰੇ ਤੋਂ ਭਾਵ ਹੇ ਮੇਰੇ ਮਨਾ, ਸਾਰਿਆਂ ਦੇ ਅੰਦਰ ਵਿਆਪਕ ਹਰ ਪਰਮੇਸ਼ਰ ਦਾ ਭਜ ਸਿਮਰਨ ਕਰ ਤੇ ਭਰਮ ਨੂੰ ਤਜੋ ਛੱਡ ਦੇਣਾ ਕਰ, ਕਿਉਂਕਿ ਇੱਕ ਰਾਮ ਪਰਮੇਸ਼ਰ ਹੀ ਜਗਤ ਦਾ ਜੀਵਨ ਰੂਪ ਹੈ ਵਾ ਸਾਰੇ ਜਗਤ ਨੂੰ ਪ੍ਰਕਾਸ਼ਨ ਵਾਲਾ ਹੈ। ਰਹਾਉ। ਬਿਸਰਾਮ ਦੇ ਕੇ ਭਗਤ ਜੀ ਕਿਰਪਾ ਕਰਦੇ ਆ। ਆਵਤ ਕਛੂ ਨ ਦੀਸਈ ਨਹਿ ਦੀਸੈ ਜਾਤ।
ਉਹ ਪਰਮੇਸ਼ਰ ਨਾ ਤਾਂ ਜਨਮ ਧਾਰ ਕੇ ਆਉਂਦਾ ਹੈ, ਨਾ ਹੀ ਮਰ ਕੇ ਕਿਤੇ ਜਾਂਦਾ ਹੈ ਤੇ ਦਿਸਦਾ ਨਹੀਂ, ਅਤੇ ਨਾ ਹੀ ਕਿਸੇ ਪਾਸੇ ਭਾਵ ਇੱਧਰ ਉੱਧਰ ਜਾਂਦਾ ਦਿਸਦਾ। ਭਾਵ ਉਹ ਪਰਮੇਸ਼ਰ ਇੱਕ ਰਸ ਹੈ, ਅਥਵਾ ਉਸ ਪਰਮੇਸ਼ਰ ਦੀ ਚੇਤਨ ਸੱਤਾ ਰੂਪ ਜੋਤ ਦਾ ਹੀ ਕੁਝ ਆਵਤ ਆਉਂਦਾ ਦਿਸਦਾ ਅਤੇ ਨਾ ਹੀ ਕਿਤੇ ਜਾਣਾ ਦਿਸਦਾ। ਵਾ ਅਧਿਸ਼ਠਾਨ ਰੂਪ ਸਰੂਪ ਤੋਂ ਬਗੈਰ ਨਾ ਕੁਝ ਆਉਂਦਾ ਦਿਸਦਾ, ਨਾ ਕੁਝ ਜਾਂਦਾ ਦਿਸਦਾ ਹੈ। ਜੈਸਾ ਕਿ ਪਾਵਨ ਵਾਕ ਹੈ, ਨਾ ਕਿਛ ਆਵਤ ਨਾ ਕਿਛ ਜਾਵਤ, ਸਭ ਖੇਲ ਕੀਓ ਹਰ ਰਾਇਓ। ਜਹ ਉਪਜੈ ਬਿਨਸੈ ਤਹੀ ਜੈਸੇ ਪੁਰਵਨ ਪਾਤ। ਜਿੱਥੋਂ ਜੋ ਵੀ ਪਦਾਰਥ ਉਪਜੈ ਪੈਦਾ ਹੁੰਦਾ ਹੈ, ਭਾਵ ਜਿਸ ਪਦਾਰਥ ਦੇ ਅਧਿਕਰਨ ਆਸਰੇ ਵਿੱਚੋਂ ਪਦਾਰਥ ਪੈਦਾ ਹੁੰਦਾ, ਉੱਥੇ ਹੀ ਬਿਨਸੈ ਨਾਸ਼ ਹੋ ਜਾਂਦਾ। ਵਾ ਜਿਸ ਚੇਤਨ ਬ੍ਰਹਮ ਤੋਂ ਸੰਸਾਰ ਪੈਦਾ ਹੁੰਦਾ, ਨਾਸ਼ ਹੋ ਕੇ ਉਸੇ ਬ੍ਰਹਮ ਵਿੱਚ ਇਉਂ ਲੀਨ ਹੋ ਜਾਂਦਾ ਜਿਸ ਪ੍ਰਕਾਰ ਪੁਰਵਨ ਚੁਪੱਤੀ ਦੇ ਪੱਤੇ ਪਾਣੀ ਦੇ ਵਿੱਚ ਪੈਦਾ ਹੋ ਕੇ ਫਿਰ ਪਾਣੀ ਵਿੱਚ ਨਾਸ਼ ਹੋ ਜਾਂਦੇ ਆ। ਭਾਵ ਚੁਪੱਤੀ ਦੇ ਪੱਤੇ ਦੇ ਆਸਰੇ ਕਾਇਮ ਰਹਿੰਦੇ ਅਤੇ ਪਾਣੀ ਦੇ ਢਲਣੇ ਖਤਮ ਹੋਣ ਕਰਕੇ ਸਮਾਪਤ ਹੋ ਜਾਂਦੇ ਆ। ਮਿਥਿਆ ਕਰ ਮਾਇਆ ਤਜੀ ਸੁਖ ਸਹਿਜ ਵਿਚਾਰ। ਇਸ ਕਰਕੇ ਜਿਸ ਨੇ ਮਿਥਿਆ ਅਣਹੋਈ ਜਾਣ ਕਰਕੇ ਮਾਇਆ ਤਿਆਗ ਦਿੱਤੀ, ਛੱਡ ਦਿੱਤੀ ਹੈ, ਉਸ ਨੇ ਸਹਿਜ ਗਿਆਨ ਸਰੂਪ ਦੀ ਵਿਚਾਰ ਕਰਕੇ ਆਤਮਿਕ ਸੁਖ ਆਨੰਦ ਨੂੰ ਪਾਉਣਾ ਕੀਤਾ ਹੈ। ਵਾ ਉਸਨੇ ਸੁਤੇ ਸਿੱਧ ਹੀ ਆਤਮਿਕ ਸੁਖ ਦੀ ਪ੍ਰਾਪਤੀ ਬਾਬਤ ਵਿਚਾਰਨਾ ਕੀਤਾ ਹੈ। ਕਹਿ ਕਬੀਰ ਸੇਵਾ ਕਰੋ ਮਨ ਮੰਝ ਮੁਰਾਰ। ਭਗਤ ਕਬੀਰ ਸਾਹਿਬ ਜੀ ਕਹਿ ਤੋਂ ਭਾਵ ਕਥਨ ਕਰ ਰਹੇ ਆ ਕਿ ਜੋ ਮੁਰਾਰ ਮੁਰ ਦੈਂਤ ਦਾ ਦੁਸ਼ਮਣ ਪਰਮੇਸ਼ਰ ਮਨ ਚਿੱਤ ਮੰਝ ਵਿੱਚ ਸਾਖੀ ਰੂਪ ਹੋ ਕੇ ਵਸਦਾ ਹੈ, ਉਸ ਵਾਹਿਗੁਰੂ ਦੀ ਭਜਨ ਬੰਦਗੀ ਕਰਨ ਰੂਪ ਸੇਵਾ ਟਹਿਲ ਕਰੋ। ਸੋ ਅੱਗੇ 11ਵੇਂ ਸ਼ਬਦ ਰਾਹੀਂ ਕਿਰਪਾ ਕਰ ਰਹੇ ਆ। ਕਿਸੇ ਪੰਡਤ ਨੇ ਭਗਤ ਕਬੀਰ ਸਾਹਿਬ ਜੀ ਨੂੰ ਆ ਕੇ ਪੁੱਛਿਆ ਕਿ ਆਪ ਜੀ ਦਾ ਜੰਮਣ ਮਰਨ ਦਾ ਭਰਮ ਕਿਵੇਂ ਨਿਵਰਤ ਹੋਇਆ ਹੈ? ਭਗਤ ਜੀ ਦੱਸ ਰਹੇ ਆ, ਬਿਲਾਵਲ ਜਨਮ ਮਰਨ ਕਾ ਭਰਮ ਗਿਆ ਗੋਬਿੰਦ ਲਿਵ ਲਾਗੀ। ਹੇ ਭਾਈ, ਮੇਰਾ ਜੰਮਣ ਮਰਨ ਦਾ ਭਰਮ ਭੁਲੇਖਾ ਨਿਵਰਤ ਹੋ ਗਿਆ, ਕਿਉਂਕਿ ਮੇਰੀ ਗੋਬਿੰਦ ਪ੍ਰਿਥਵੀ ਦੀ ਰੱਖਿਆ ਕਰਨ ਵਾਲੇ ਪਰਮੇਸ਼ਰ ਦੇ ਨਾਲ ਲਿਵ ਬਿਰਤੀ, ਚਿੱਤ ਦੀ ਬਿਰਤੀ ਲੱਗ ਗਈ ਹੈ। ਜੀਵਤ ਸੁਨ ਸਮਾਨਿਆ ਗੁਰ ਸਾਖੀ ਜਾਗੀ ਰਹਾਉ। ਜਦ ਸਤਿਗੁਰਾਂ ਦੀ ਸਿੱਖਿਆ ਦੁਆਰਾ ਮਨ ਦੀ ਬਿਰਤੀ ਅਵਿਦਿਆ ਰੂਪੀ ਨੀਂਦ ਵਿੱਚੋਂ ਜਾਗ ਕੇ ਗਿਆਨ ਅਵਸਥਾ ਵਿੱਚ ਜਾਗ ਪਈ, ਤਦ ਮੈਂ ਜਿਉਂਦੇ ਹੀ ਸੁਨ ਅਫੁਰ ਰੂਪ ਬ੍ਰਹਮ ਵਿੱਚ ਸਮਾ ਗਿਆ। ਰਹਾਉ। ਬਿਸਰਾਮ ਦੇ ਕੇ ਫਰਮਾਉਂਦੇ ਅੱਗੇ ਫਿਰ ਪ੍ਰਸ਼ਨ ਸੀ, ਹੇ ਕਬੀਰ, ਇਹ ਜੀਵ ਕਿੱਥੋਂ ਆਉਂਦਾ ਤੇ ਕਿੱਥੇ ਜਾਂਦਾ ਹੈ? ਭਗਤ ਜੀ ਉੱਤਰ ਦੇ ਰਹੇ ਆ, ਕਾਸੀ ਤੇ ਧੁਨ ਊਪਜੈ ਧੁਨ ਕਾਸੀ ਜਾਈ, ਕਾਸੀ ਫੂਟੀ ਪੰਡਤਾ ਧੁਨ ਕਹਾਂ ਸਮਾਈ। ਸੋ ਅਨਵੇ ਅਨੁਸਾਰ ਇਹਦੇ ਅਰਥ ਕਰਦੇ ਹੈ ਪੰਡਤ, ਜਦ ਕਹਿ ਦਾ ਭਾਂਡਾ ਘੜਿਆਲ ਟੁੱਟ ਜਾਂਦੀ ਹੈ ਫੇਰ ਉਸ ਦੀ ਧੁਨ ਆਵਾਜ਼ ਕਹਾਂ ਕਿੱਥੇ ਜਾ ਕੇ ਸਮਾਉਂਦੀ, ਭਾਵ ਘੜਿਆਲ ਦੇ ਵਿੱਚ ਹੀ ਸਮਾਉਂਦੀ ਹੈ। ਵਾਹੇ ਪੰਡਤ ਜੀ, ਇਹ ਦੱਸਣਾ ਕਰ, ਜਦ ਕਾਂਸ਼ੀ ਆਦਿ ਧਾਤਾਂ ਦੀ ਬਣੀ ਹੋਈ ਘੜਿਆਲ ਫੁੱਟਦੀ ਟੁੱਟਦੀ ਆ ਜਾਂ ਉਸ ਨੂੰ ਹਥੌੜੀ ਮਾਰੀਏ ਤਾਂ ਉਸ ਵਿੱਚੋਂ ਧੁਨ ਕਿੱਥੋਂ ਨਿਕਲਦੀ ਆ, ਉਹ ਧੁਨ ਕਿੱਥੇ ਸਮਾਉਂਦੀ ਹੈ? ਇਹ ਸੁਣ ਕੇ ਪੰਡਤ ਕਹਿਣ ਲੱਗਾ, ਹੇ ਕਬੀਰ, ਤੂੰ ਹੀ ਦੱਸਣਾ ਕਰ। ਫਿਰ ਭਗਤ ਜੀ ਉੱਤਰ ਦਿੰਦੇ ਆ, ਕਾਸੀ ਤੇ ਧੁਨ ਊਪਜੈ ਧੁਨ ਕਾਸੀ ਜਾਈ। ਹਾਂ, ਇਸੇ ਹੀ ਜਿਹੜੀ ਆਪਾਂ ਪੰਕਤੀ ਪੜ੍ਹ ਕੇ ਆਏ ਆ, ਇਹਦੇ ਰਾਹੀਂ ਦੁਬਾਰਾ ਜਵਾਬ ਦਿੰਦੇ। ਕਾਸੀ ਕਹੇ ਦੇ ਬਰਤਨ ਘੜਿਆਲ ਤੋਂ ਹੀ ਧੁਨ ਆਵਾਜ਼ ਪੈਦਾ ਹੁੰਦੀ ਨਿਕਲਦੀ ਆ ਤੇ ਅੰਤ ਨੂੰ ਉਹ ਧੁਨ ਆਵਾਜ਼ ਕਾਸੀ ਕਹੇ ਦੇ ਬਰਤਨ ਘੜਿਆਲ ਵਿੱਚ ਹੀ ਸਮਾ ਜਾਂਦੀ ਆ। ਭਾਵ ਜਦ ਅੰਤ ਨੂੰ ਘੜਿਆਲ ਉੱਤੇ ਡੰਡਾ ਮਾਰਨੋਂ ਹਟ ਜਾਈਏ ਤਾਂ ਆਵਾਜ਼ ਹੌਲੀ ਹੌਲੀ ਮੱਧਮ ਹੋ ਕੇ ਘੜਿਆਲ ਦੇ ਵਿੱਚ ਹੀ ਸਮਾ ਜਾਂਦੀ ਹੈ। ਅਥਵਾ ਅਵਿਦਿਆ ਰੂਪੀ ਕਾਂਸੀ ਕਹੇ ਦੇ ਬਰਤਨ ਘੜਿਆਲ ਤੋਂ ਹੰਗਤਾ ਮਮਤਾ ਰੂਪੀ ਧੁਨ ਪੈਦਾ ਹੁੰਦੀ ਵਾ ਅਵਿਦਿਆ ਰੂਪੀ ਕਾਂਸੀ ਤੋਂ ਪੰਜਾਂ ਧਾਤਾਂ ਦਾ ਸਰੀਰ ਬਣ ਕੇ ਫਿਰ ਇਸ ਵਿੱਚੋਂ ਮੈਂ ਤੇ ਤੂੰ ਦੀ ਧੁਨੀ ਪੈਦਾ ਹੁੰਦੀ। ਅੰਤ ਨੂੰ ਅਵਿਦਿਆ ਰੂਪੀ ਕਾਂਸੀ ਘੜਿਆਲ ਵਿੱਚ ਹੀ ਹੰਗਤਾ ਮਮਤਾ ਰੂਪੀ ਧੁਨੀ ਸਮਾ ਜਾਂਦੀ ਵਾ ਅਵਿਦਿਆ ਰੂਪੀ ਕਾਂਸੀ ਘੜਿਆਲ ਤੋਂ ਧੁਨ ਭਾਵ ਸ੍ਰਿਸ਼ਟੀ ਪੈਦਾ ਹੁੰਦੀ। ਫਿਰ ਮਹਾਪਰਲੋ ਦੇ ਸਮੇਂ ਧੁਨ ਸ੍ਰਿਸ਼ਟੀ ਅਵਿਦਿਆ ਰੂਪੀ ਕਾਂਸੀ ਦੇ ਵਿੱਚ ਹੀ ਲੀਨ ਹੋ ਜਾਂਦੀ ਆ। ਫਿਰ ਕਹਿੰਦੇ ਕਾਸੀ ਫੂਟੀ ਪੰਡਤਾ ਧੁਨ ਕਹਾਂ ਸਮਾਈ। ਹੇ ਪੰਡਤ, ਜਦ ਗਿਆਨ ਹੋਣ ਕਾਰਨ ਅਵਿਦਿਆ ਰੂਪੀ ਕਾਂਸੀ ਦਾ ਬਰਤਨ ਭਾਵ ਘੜਿਆਲ ਫੁੱਟ ਗਈ, ਭਾਵ ਟੁੱਟ ਗਿਆ, ਭਾਵ ਵਿਦਿਆ ਅੰਦਰੋਂ ਨਾਸ ਹੋ ਗਈ, ਫਿਰ ਉਹ ਮੈਂ ਤੇ ਤੂੰ ਵਾਲੀ ਧੁਨ ਕਿੱਥੇ ਸਮਾ ਗਈ ਵਾ ਸ੍ਰਿਸ਼ਟੀ ਕਿੱਥੇ ਸਮਾ ਗਈ, ਭਾਵ ਉਹ ਚੇਤਨ ਸਰੂਪ ਬ੍ਰਹਮ ਦੇ ਵਿੱਚ ਹੀ ਲੀਨ ਹੋ ਗਈ। ਅਰਥਾਤ ਅਵਿਦਿਆ ਕਰਕੇ ਮੈਂ ਤੇ ਤੂੰ ਦੀ ਆਵਾਜ਼ ਅੰਦਰੋਂ ਪ੍ਰਗਟ ਹੋਈ ਸੀ ਅਤੇ ਅਵਿਦਿਆ ਦੇ ਨਿਵਰਤ ਹੋਣ ਕਰਕੇ ਵਿੱਚੇ ਲੈ ਹੋ ਗਈ ਹੈ। ਤ੍ਰਿਕੁਟੀ ਸੰਦ ਮੈਂ ਪੇਖਿਆ ਘਟ ਹੂ ਘਟ ਜਾਗੀ। ਮੈਂ ਤਦ ਰਜੋ ਤਮੋ ਸਤੋ ਵਾ ਕਰਤਾ ਕਰਮ ਕਿਰਿਆ ਵਾ ਧਿਆਤਾ ਧਿਆਨ ਤੇ ਵਾ ਪਰਮਾਤਾ ਪ੍ਰਮਾਣ ਪਰਮੇ ਵਾ ਇੜਾ ਪਿੰਗਲਾ ਸੁਖਮਨਾ ਰੂਪ ਤ੍ਰਿਕੁਟੀ ਤ੍ਰਿਪੁਟੀ ਵਿੱਚ ਪਰਮੇਸ਼ਰ ਨੂੰ ਸੰਦ ਮਿਲਿਆ ਹੋਇਆ ਵੇਖਣਾ ਕੀਤਾ। ਜਦ ਹੂ ਹੁੰਦਾ ਨਿਸ਼ਚੈ ਕਰਕੇ ਮੇਰੇ ਘਟ ਹਿਰਦੇ ਦੇ ਅੰਦਰ ਘਟ ਇੱਕ ਰਸ ਗੁਰਾਂ ਦੁਆਰਾ ਬ੍ਰਹਮਾਕਾਰ ਬਿਰਤੀ ਜਾਗ ਪਈ ਵਾ ਜਦ ਘਟ ਅੰਤঃਕਰਨ ਦੇ ਅੰਦਰੋਂ ਸਰੂਪ ਦੇ ਆਨੰਦ ਨੂੰ ਘਟਾਉਣ ਵਾਲੀ ਵਿਦਿਆ ਘਟ ਗਈ, ਨਿਵਰਤ ਹੋ ਗਈ। ਅਥਵਾ ਜਿਸ ਦੀ ਘਟ ਹੂ ਘਟ ਘਟਾਂ ਘਟਾਂ ਵਿੱਚ ਚੇਤਨਤਾ ਜਾਗੀ ਹੋਈ, ਉਹ ਮੈਂ ਰਜੋ ਤਮੋ ਸਤੋ ਵਾ ਧਿਆਤਾ ਧਿਆਨ ਤੇ ਆਦਿ ਤ੍ਰਿਕੁਟੀ ਵਿੱਚ ਮਿਲਿਆ ਹੋਇਆ ਵੇਖਿਆ ਹੈ। ਐਸੀ ਬੁੱਧ ਸਮਾਚਰੀ ਘਟ ਮਾਹਿ ਤਿਆਗੀ।
ਜਦ ਅਜਿਹੀ ਆਤਮ ਪਛਾਣੀ ਬੁੱਧੀ ਸਮ ਅਚਰੀ, ਇਹਦਾ ਇਸ ਤਰ੍ਹਾਂ ਅਰਥ ਕਰੀਏ, ਸਮ ਭਲੀ ਪ੍ਰਕਾਰ, ਅਚਰੀ ਗ੍ਰਹਿਣ ਕੀਤੀ, ਭਾਵ ਮੈਨੂੰ ਪ੍ਰਾਪਤ ਹੋਈ ਹੈ, ਤਦ ਮੈਂ ਘਟ ਹਿਰਦੇ ਦੇ ਵਿੱਚੋਂ ਹੰਗਤਾ ਮਮਤਾ ਤਿਆਗ ਦਿੱਤੀ, ਛੱਡ ਦਿੱਤੀ, ਨਿਵਰਤ ਕਰ ਦਿੱਤੀ ਹੈ। ਆਪ ਆਪ ਤੇ ਜਾਣਿਆ ਤੇਜ ਤੇਜ ਸਮਾਨਾ। ਜੋ ਪਰਮੇਸ਼ਰ ਆਪ ਹੀ ਸਾਰਿਆਂ ਦਾ ਸਾਖੀ ਰੂਪ ਤੇ ਆਪ ਹੀ ਅਦਵੈਤ ਆਨੰਦ ਰੂਪ ਹੈ, ਉਸ ਗੁਰੂ ਕਿਰਪਾ ਤੋਂ ਜਾਣਿਆ ਜਾਣਨਾ ਕੀਤਾ ਹੈ। ਵਾ ਜਦ ਆਪਣੇ ਅੰਤঃਕਰਨ ਦੇ ਅੰਦਰ ਤੁੰਗ ਪਦ ਦੇ ਲਖ ਅਰਥ ਦੁਆਰਾ ਆਪਣਾ ਸਰੂਪ ਤਤ ਪਦ ਦਾ ਲਖ ਅਰਥ ਰੂਪ ਕਰਕੇ ਜਾਣ ਲਿਆ, ਵਾ ਆਪਣੇ ਅੰਤঃਕਰਨ ਦੇ ਅੰਦਰ ਸਰੂਪ ਦੇ ਗਿਆਨ ਦੀ ਪ੍ਰਾਪਤੀ ਕਰਕੇ ਸਾਖੀ ਰੂਪ ਨੂੰ ਜਾਣ ਲਿਆ ਹੈ, ਵਾ ਗੁਰ ਉਪਦੇਸ਼ ਦੁਆਰਾ ਬਿਰਤੀ ਨੂੰ ਬ੍ਰਹਮਾਕਾਰ ਕਰਕੇ ਬ੍ਰਹਮ ਨੂੰ ਆਪਣਾ ਆਪ ਭਾਵ ਆਪਣਾ ਆਤਮ ਰੂਪ ਕਰਕੇ ਜਾਣ ਲਿਆ, ਤਦ ਪ੍ਰਤੱਖ ਚੇਤਨ ਤੇਜ ਅਦਵੈਤ ਆਨੰਦ ਚੇਤਨ ਵਿੱਚ ਸਮਾ ਗਿਆ, ਭਾਵ ਲੀਨ ਹੋ ਗਿਆ ਹੈ। ਕਹੋ ਕਬੀਰ ਅਬ ਜਾਣਿਆ ਗੋਬਿੰਦ ਮਨ ਮਾਨਾ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਕਿ ਅਬ ਹੁਣ ਮੈਂ ਇਸ ਮਨੁੱਖਾ ਜਨਮ ਰੂਪੀ ਸਮੇਂ ਦੇ ਵਿੱਚ ਆਪਣੇ ਸਰੂਪ ਨੂੰ ਸਾਖਿਆਤ ਕਰਕੇ ਜਾਣ ਲਿਆ ਹੈ, ਕਿਉਂਕਿ ਮੇਰਾ ਮਨ ਚਿੱਤ ਗੋਬਿੰਦ ਪਰਮੇਸ਼ਰ ਉੱਤੇ ਮੰਨ ਗਿਆ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।